ਬਾਹਰੋਂ ਆਇਆ, ਉਹ ਕਈ ਵਾਰੀ ਰਾਹ 'ਚ ਧੱਕੇ ਧੁੱਕੇ ਖਾ ਕੇ ਆਇਆ, ਪਹੁੰਚਿਆ ਹੈ ਨਹੀਂ, ਫੇਰ ਵਾਪਸ ਆ ਗਿਆ। ਮੈਨੂੰ ਪਰਸੋਂ ਚੌਥੇ ਮਿਲਿਆ, ਬੜੇ ਪੰਗਾ ਪੈ ਗਿਆ, 5-6 ਲੱਖ ਰੁਪਈਆ ਵੀ ਲੱਗ ਗਿਆ, ਕਿਤੇ ਕੰਨੇ ਵੀ ਨਹੀਂ ਲੱਗੇ, ਗੇੜੇ ਗੂੜੇ ਦੇ ਕੇ ਮੁੜ ਆਇਆ। ਫੇਰ ਹੁਣ ਮੈਂ ਕਿਹਾ, ਕਹਿੰਦਾ ਫੇਰ ਕੋਈ ਨਾ ਕੋਈ ਕੋਸ਼ਿਸ਼ ਕਰਾਂਗੇ। ਪਰ ਮੈਂ ਕਹਿਣਾ ਇਹ ਚਾਹ ਰਿਹਾ ਸੀ ਉਹਨੂੰ, ਮੈਂ ਕਿਹਾ ਵੀਰਾ ਜਿੰਨੇ ਧੱਕੇ ਖਾ ਆਇਆ ਤੈਨੂੰ ਅਮਰੀਕਾ ਤੇ ਨਹੀਂ ਮਿਲਿਆ ਪਰ ਐਕਸਪੀਰੀਅੰਸ ਤੇ ਮਿਲਿਆ। ਕਹਿੰਦਾ ਬਹੁਤ ਜ਼ਿਆਦਾ। 5 ਮਹੀਨੇ ਖਾਣਾ ਆਪ ਬਣਾਉਣ ਲੱਗ ਗਿਆ, ਮਾਂ ਤੋਂ ਦੂਰ ਕਿਵੇਂ ਰਹੀਦਾ ਪਤਾ ਲੱਗ ਗਿਆ, ਘਰ ਤੋਂ ਬਾਹਰ ਕੀ ਕੁਝ ਹੈ ਪਤਾ ਲੱਗ ਗਿਆ, ਦੁਨੀਆ ਕਿੱਦਾਂ ਦੀ ਹੈ ਪਤਾ ਲੱਗ ਗਿਆ, ਏਜੰਟ ਤੇ ਕਰੰਟ ਦਾ ਮਾਰਿਆ ਬੰਦਾ ਮਸਾਂ ਬਚਦਾ, ਸਭ ਪਤਾ ਲੱਗ ਗਿਆ। ਲੋਕੀ ਮੂੰਹ ਦੇ ਮਿੱਠੇ ਆ ਉੱਤੋਂ। ਮੈਂ ਕਿਹਾ ਜਿੰਨਾ ਚਿਰ ਜਾਂਦਾ ਨਾ ਇਹ ਐਕਸਪੀਰੀਅੰਸ ਹੁੰਦਾ। ਜੇ ਅਮਰੀਕਾ ਨਹੀਂ ਮਿਲਿਆ ਤਜਰਬੇ ਤੇ ਮਿਲੇ, ਤੇ ਜ਼ਿੰਦਗੀ 'ਚ ਤਜਰਬੇ ਬੜੇ ਕੰਮ ਆਉਂਦੇ ਆ। ਮੈਂ ਅੱਗੇ ਵੀ ਦੱਸਿਆ ਸੀ, ਅਮਰੀਕਾ ਕੈਨੇਡਾ ਦੇ ਵਿੱਚ ਜਿਹੜੇ ਗੋਰੇ ਨੇ ਨਾ, ਉਹ ਬ੍ਰਾਂਡਾਂ ਤੇ ਪੈਸਾ ਨਹੀਂ ਖਰਚਦੇ, ਘੱਟ ਖਰਚਦੇ ਨੇ। ਵੀ ਮੈਂ ਵਧੀਆ ਸ਼ਰਟ ਪਾਵਾਂ, ਮੈਂ ਵਧੀਆ ਪੈਂਟ ਪਾਵਾਂ। ਏਅਰਪੋਰਟਾਂ ਤੇ ਕੈਪਰੀਆਂ ਪਾਈਆਂ ਹੁੰਦੀਆਂ, ਕੱਲੀਆਂ ਬਨੈਣਾਂ ਹੀ ਬੰਦਿਆਂ ਨੇ ਪਾਈਆਂ ਹੁੰਦੀਆਂ, ਸਲੀਪਰ ਜੇ ਪਾ ਕੇ ਤੇ ਜਹਾਜ਼ਾਂ 'ਚ ਚੜੇ ਫਿਰਦੇ ਐ। ਪੈਸਾ ਸਾਡੇ ਵਾਲੇ ਜ਼ਿਆਦਾ ਖਰਚਦੇ ਬ੍ਰਾਂਡਾਂ ਤੇ, ਉਹ ਬ੍ਰਾਂਡਾਂ ਤੇ ਖਰਚਦੇ ਨਹੀਂ। ਉਹਨਾਂ ਨੂੰ ਪੁੱਛੋ ਕਿਉਂ ਨਹੀਂ ਖਰਚਦੇ, ਉਹ ਕਹਿਣਗੇ ਐਕਸਪੀਰੀਅੰਸ ਤੇ ਪੈਸਾ ਖਰਚਾਂਗੇ, ਨਵੇਂ ਥਾਂ ਤੇ ਜਾਵਾਂਗੇ, ਨਵੇਂ ਬੰਦਿਆਂ ਨੂੰ ਮਿਲਾਂਗੇ, ਨਵੀਂ ਨੌਲੇਜ ਮਿਲੇਗੀ, ਘੁੰਮਣ ਜਾਵਾਂਗੇ। ਲੱਖ ਰੁਪਈਏ ਦੀ ਚੀਜ਼ ਲੈਣ ਨਾਲੋਂ ਲੱਖ ਰੁਪਈਆ ਸਾਂਭ ਕੇ ਰੱਖਾਂਗੇ, ਘੁੰਮ ਕੇ ਆਵਾਂਗੇ, ਨਵੇਂ ਥਾਂ ਤੇ ਜਾ ਕੇ ਆਵਾਂਗੇ, ਨਵਾਂ ਤਜਰਬਾ ਹੋਊ, ਨਵੇਂ ਬੰਦਿਆਂ 'ਚ ਜਾਵਾਂਗੇ, ਨਵੇਂ ਤਰ੍ਹਾਂ ਦੇ ਲੋਕਾਂ ਨਾਲ ਮਿਲਾਂਗੇ, ਨਵੀਆਂ ਨਵੀਆਂ ਗੱਲਾਂ ਸਿੱਖਣ ਨੂੰ ਮਿਲਣਗੀਆਂ। ਅਸੀਂ ਨਵਾਂ ਨਵਾਂ ਸਿੱਖਣਾ ਹੈ। ਸਾਡੇ ਫ੍ਰੀ ਵਿੱਚ ਵੀ ਸਿਖਾਓ ਤਾਂ ਨਹੀਂ ਸਿੱਖਦੇ। ਅਗਲਾ ਕਹਿੰਦਾ ਲੱਖ ਰੁਪਈਆ ਲਾ ਕੇ ਸਿੱਖ ਕੇ ਆਵਾਂਗੇ, ਕਹਿੰਦੇ ਤੂੰ ਘਰੇ ਸਿਖਾ, ਅਸੀਂ ਤਾਂ ਨਹੀਂ ਸਿੱਖਦੇ। ਕੋਈ ਨਹੀਂ ਸਿੱਖ ਕੇ ਰਾਜੀ। ਸਾਡੇ ਵਾਲੇ, ਮੈਂ ਆਪਣੇ ਵਾਲਿਆਂ ਨੂੰ ਵੇਖਿਆ ਗੱਡੀ 'ਚ ਬੈਠੇ ਜਾ ਰਹੇ ਸੀ ਨਿਊਯਾਰਕ ਦੇ ਏਰੀਏ 'ਚ, ਤੇ ਮੈਨੂੰ ਕਹਿਣ ਆ ਗੋਰੇ ਪਾਗਲ ਹੀ ਨੇ। ਮੈਂ ਕਿਹਾ ਕਿਵੇਂ? ਕਹਿੰਦੇ ਐਵੇਂ ਹੀ ਸਮੁੰਦਰਾਂ ਤੇ ਧੱਕੇ ਖਾਂਦੇ ਫਿਰਦੇ ਨੇ। ਸਾਡੇ ਵਾਲੇ ਕਹਿੰਦੇ ਧੱਕੇ ਖਾਂਦੇ ਫਿਰਦੇ ਨੇ, ਐਵੇਂ ਹੀ ਕਹਿੰਦੇ, ਇੱਧਰੋਂ ਨੂੰ ਤੁਰ ਜਾਂਦੇ ਨੇ, ਕਦੇ ਇੱਧਰ ਨੂੰ ਤੁਰ ਜਾਂਦੇ ਨੇ। ਅਗਲਿਆਂ ਨੂੰ ਇੱਕ ਇੱਕ ਚੀਜ਼ ਦੀ ਨੌਲੇਜ ਹੈ, ਐਕਸਪੀਰੀਅੰਸ ਹੈ। ਸਾਡੇ ਵਾਲਿਆਂ ਨੂੰ ਪੁੱਛ ਲਓ, ਚਾਹ, ਰੋਟੀ, ਖੀਰ, ਬਸ ਖਿਚੜੀ, ਇਹਨਾਂ ਨੂੰ ਆਹੀ ਨੌਲੇਜਾਂ ਨੇ, ਹੋਰ ਕੀ ਹੈ? ਕੰਮ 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 ਕੰਮ। ਤੇ ਗੱਲ ਤੋਰ ਕੇ ਬਹਿ ਜਾਓ, ਕੰਮ ਕੰਮ ਬਥੇਰਾ ਬਥੇਰਾ ਬਣਾਈ ਫਿਰਦਾ, ਕੰਮ ਦਾ ਬਹੁਤ ਪਤਾ, ਗੱਲ ਕੋਈ ਕਰਕੇ ਬਹਿ ਜਾਓ ਕੱਖ ਨਹੀਂ ਪਤਾ। ਇਹ ਤੇ ਸ਼ੁਕਰ ਕਰੋ ਇੰਟਰਨੈਟ ਆ ਗਿਆ, ਇਹਦੇ ਤੇ ਧੱਕੇ ਨਾਲ ਹੀ ਨੌਲੇਜ ਆਈ ਜਾਂਦੀ, ਮਾੜਾ ਮੋਟਾ ਪਤਾ ਲੱਗੀ ਜਾਂਦਾ, ਨਹੀਂ ਤੇ ਅਸੀਂ ਤੇ ਜਮਾਂ ਹੀ ਚੁੱਡੂ ਸੀ, ਜਮਾਂ ਹੀ ਚੁੱਡੂ।
ਕਿ ਕੋਈ ਬੰਦਾ ਗੱਲ ਕਰ ਲੇ ਚੱਜ ਦੀ, ਕੱਖ ਨਹੀਂ ਆਉਂਦਾ, ਕੱਖ ਨਹੀਂ ਸੀ ਪਤਾ। ਹੁਣ ਤੇ ਐਂ ਕਹਿ ਲਓ ਵੀ ਨੈੱਟ ਚੱਲੀ ਜਾਂਦਾ, ਫੇਸਬੁੱਕ, ਧੱਕੇ ਨਾਲ ਹੀ ਸਾਡੇ ਘਰੇ ਗਿਆਨ ਆਈ ਜਾਂਦਾ ਵੀ ਕੋਈ 5 ਮਿੰਟ ਦੀ ਆਹ ਗੱਲ ਸੁਣ ਲਈ, 5 ਮਿੰਟ ਦੀ। ਲੀਡਰ ਬੜੇ ਪਰੇਸ਼ਾਨ ਨੇ। ਪਰਸੋਂ ਚੌਥੇ ਇੱਕ ਲੀਡਰ ਦਾ ਮੈਨੂੰ ਪੀਏ ਮਿਲਣ ਆਇਆ ਤੇ ਮੇਰੇ ਕੋਲੇ ਬੈਠਾ, ਮੈਂ ਕਿਹਾ ਕਿਵੇਂ ਐ? ਕਹਿੰਦਾ ਬਹੁਤ ਬੁਰਾ ਹਾਲ ਹੈ। ਮੈਂ ਕਿਹਾ ਕਿਉਂ? ਕਹਿੰਦਾ ਜਣਾ ਖਣਾ ਹੀ ਲੀਡਰ ਬਣਿਆ ਫਿਰਦਾ। ਮੈਂ ਕਿਵੇਂ? ਕਹਿੰਦਾ ਜਿਹਦਾ ਜੀ ਕਰਦਾ ਬੋਲਣ ਲੱਗ ਜਾਂਦਾ। ਕਹਿੰਦਾ ਜਿੱਥੇ ਜਾਂਦੇ ਆ ਅੱਗੋਂ ਭਾਸ਼ਣ ਦੇਣ ਲੱਗ ਜਾਂਦੇ ਨੇ, ਫੇਸਬੁੱਕ ਤੇ ਲਾਈਵ ਹੋ ਜਾਂਦੇ ਨੇ। ਕਹਿੰਦੇ ਬਿਪਤਾ ਹੀ ਛਿੜੀ ਪਈ। ਕਹਿੰਦੇ ਸਾਰੇ ਹੀ ਭਾਸ਼ਣ ਦੇਈ ਜਾਂਦੇ, ਸਾਰੇ ਹੀ ਲੀਡਰ ਬਣੇ ਫਿਰਦੇ। ਚਲੋ ਇਹ ਜਿੰਨੀ ਕੁ ਨੌਲੇਜ ਆ ਇੰਟਰਨੈਟ ਕਰਕੇ ਮਾੜੀ ਮੋਟੀ ਧੱਕੇ ਨਾਲ ਸਾਨੂੰ ਮਿਲੀ ਜਾਂਦੀ। ਅਸੀਂ ਰਿੜਕਣ ਵਾਲੇ ਨਸਲ ਕਿੱਥੇ ਆ? ਅਸੀਂ ਕਿੱਥੇ ਰਿੜਕਦੇ ਆ? ਗੱਲ ਸੋਚਣਾ ਵਿਚਾਰਨਾ। ਅਸੀਂ ਤਾਂ ਕੋਠੀ ਕਾਠੀ ਪਾ ਕੇ ਬਾਅਦ ਚ ਪਤਾ ਲੱਗਦਾ ਵੀ ਆਹ ਤੇ ਹੋਰ ਹੀ ਕੁਝ ਬਣ ਗਿਆ, ਆਹ ਕੀ ਕਰ ਲਿਆ ਸੀ। ਤੇ ਹੁਣ ਚੱਲ ਹੁਣ ਜਿਹੇ ਜੀ ਹੈਗੀ ਹੈਗੀ ਚੱਲ ਫਿਰ ਬਸ। ਗੇੜਾ ਹੀ ਨਹੀਂ ਮਾਰਿਆ, ਪਤਾ ਹੀ ਨਹੀਂ ਕੀਤਾ, ਨਕਸ਼ਾ ਹੀ ਨਹੀਂ ਬਣਾਇਆ, ਪਹਿਲਾਂ ਸੋਚਿਆ ਹੀ ਨਹੀਂ। ਪਿਆਸਾ ਮਰ ਰਿਹਾ, ਟਾਈਮ ਤੇ ਖੂਹ ਪੱਟਣ ਜਾਂਦੇ ਆ ਅਸੀਂ, ਬਣੇ ਤੋਂ ਬਾਅਦ ਪਤਾ ਲੱਗਦਾ। ਸੋਚਣ ਵਾਲਾ ਤੇ ਸਾਡਾ ਖਾਨਾ ਹੀ ਬੰਦ ਹੈ। ਜੇ ਵੀਰੋ ਸੋਚਦੇ ਹੁੰਦੇ ਪੰਜਾਬ ਦੇ ਵਿੱਚ ਇੰਨੇ ਕਿਤੇ ਡੇਰੇ ਬਣ ਜਾਂਦਾ। ਜੇ ਸੋਚਣ ਵਾਲੇ ਹੁੰਦੇ ਸਾਨੂੰ ਆਹੀ ਪਾਰਟੀਆਂ ਲੁੱਟੀ ਜਾਂਦੀਆਂ ਸਾਰੀ ਜ਼ਿੰਦਗੀ। ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਠੀ ਚੁੱਕ ਲੈ। ਬੋਲੋ, ਇੱਕ ਮੁੱਠੀ ਚੁੱਕ ਲੈ, ਬਸ ਇੱਕ ਮੁੱਠੀ ਚੁੱਕ ਕੇ ਦੂਜੀ ਆ ਜਾਂਦੀ ਹੈ ਭਾਰ ਤੇ ਸਾਡੇ ਤੇ। ਬਿਜਲੀ ਦੇ ਬਿੱਲ ਮਾਫ ਹੋ ਜਾਣਗੇ, ਮੌਜਾਂ ਲੱਗ ਜਾਣਗੀਆਂ। ਵੀ ਉਹ ਬਿੱਲ ਵੀ ਉਹ ਸਰਕਾਰ ਨੇ ਆਪਣੇ ਕੋਲੋਂ ਭਰਨੇ ਨੇ, ਮੰਤਰੀਆਂ ਨੇ ਆਪਣਾ ਪੈਸਾ ਦੇਣਾ ਹੈ। ਬੋਲੋ ਚੱਜ ਤਰ੍ਹਾਂ ਦੱਸੋ, ਆਪਣਾ ਪੈਸਾ ਦੇਣਗੇ, ਆਪਣੇ ਘਰੋਂ ਦੇਣਗੇ, ਇਧਰੋਂ ਕਢਾ ਲੈਣਗੇ, ਇੱਧਰ ਦੇ ਦੇਣਗੇ। ਤੈਨੂੰ ਪੈਸਾ ਦੇ ਦੇਣਗੇ, ਤੇਰੀ ਮੋਟਰਸਾਈਕਲ ਖਰੀਦਣਾ ਉਹ ਤੇ ਟੈਕਸ ਵਧਾ ਦੇਣਗੇ, ਗੱਡੀ ਖਰੀਦੇਗਾ ਉਹਦੇ ਤੇ ਟੈਕਸ ਵਧਾ ਦੇਣਗੇ, ਰਜਿਸਟਰੀ ਕਰਾਉਣ ਜਾਏਗਾ ਉਹਦੇ ਤੇ ਟੈਕਸ ਵਧਾ ਦੇਣਗੇ। ਹੁਣ ਰਜਿਸਟਰੀ ਖਰਚਾ 10,000 ਹੁੰਦਾ, 20,000 ਲੈ ਲੈਣਗੇ। ਤੂੰ ਬੜਾ ਖੁਸ਼ ਰਹਿ, 1000 ਰੁਪਈਆ ਬਿੱਲ ਨਹੀਂ ਆਇਆ, 1000 ਰੁਪਈਆ ਬਿੱਲ ਨਹੀਂ ਆਇਆ, ਮਾਰੀ ਜਾ ਤਾੜੀਆਂ। ਤੇ ਜਿੱਦੇ ਜਾਏਗਾ ਘਰ ਦਾ, ਉਹ ਜਦੋਂ ਜਾਏਗਾ ਉੱਥੇ ਰਜਿਸਟਰੀ ਕਰਾਉਣ, ਮੈਂ ਨਵਾਂ ਘਰ ਲਿਆ, ਉਹਨਾਂ ਨੇ ਉੱਥੋਂ ਤੈਨੂੰ ਇਕੱਠਾ ਹੀ 30,000 ਰੁਪਈਆ ਰਜਿਸਟਰੀ ਖਰਚਾ ਠੋਕਤਾ, 30 ਦੇ ਕੇ ਆ ਰਿਹਾ ਤੇ ਬਿੱਲ ਨਹੀਂ ਆਇਆ, ਬਿੱਲ ਨਹੀਂ ਆ। ਕੀ ਹੋ ਗਿਆ? ਤੇਰਾ ਹੀ ਸੀ, ਇਧਰੋਂ ਨਹੀਂ ਤੇ ਇਧਰੋਂ। ਉਹ ਕੰਨ ਫੜਨਗੇ, ਸੱਜਾ ਨਾ ਫੜਨਗੇ, ਖੱਬਾ ਫੜ ਲੈਣਗੇ, ਫੜਨਗੇ ਤੇਰਾ ਕੰਨ ਨਹੀਂ, ਤੇਰਾ ਕੰਨ ਹੀ ਫੜਨਗੇ। ਹੋਰ ਉਹਨਾਂ ਨੇ ਕਿੱਥੋਂ, ਉਹਨਾਂ ਨੇ ਆਪਣੇ ਘਰੋਂ ਦਿੱਤਾ ਅੱਜ ਤੱਕ ਕਿਸੇ ਨੇ? ਆਪਣੇ ਕੋਲੋਂ ਕਿੱਥੋਂ ਦੇ ਦੇਣਗੇ? ਤੁਹਾਡਾ ਹੀ ਪੈਸਾ, ਤੁਹਾਡਾ ਹੀ ਟੈਕਸ ਹੈ, ਤੁਹਾਡਾ ਹੀ ਹੈ। ਘੁੰਮ ਘੁਮਾ ਕੇ ਗੇਮਾਂ ਘੁੰਮੀ ਜਾਂਦੀਆਂ ਗੇਮਾਂ।
ਤੇ ਪਤਾ ਉਹਨਾਂ ਨੂੰ ਸਾਡੀ ਔਕਾਤ ਦਾ ਪਤਾ। ਗੱਲ ਦੱਸੋ ਇੱਕ, ਤੁਹਾਨੂੰ ਪਤਾ ਹੈ, ਤੁਹਾਡਾ ਇੱਕ ਦੋਸਤ ਹੈ, ਸਾਡਾ ਇੱਕ ਮੁੰਡਾ ਹੈ, ਬੜਾ ਚਲੋ ਪੈਸੇ ਵਾਲਾ, ਪਿਆਰ ਵਾਲਾ ਵੀ ਹੈ, ਉਹਦਾ ਜਨਮ ਦਿਨ ਤੇ ਮੈਂ ਆਖਿਆ ਵੀ ਇਹਨੂੰ ਆਪਾਂ ਕੋਈ ਗਿਫਟ ਦਈਏ। ਗਿਫਟ ਕੀ ਦਈਏ? ਮੈਂ ਕਿਹਾ ਕੋਈ ਸ਼ਰਟ ਖਰੀਦ ਦਿੰਨੇ ਆ। ਤੇ ਮੈਨੂੰ ਮੇਰੇ ਨਾਲ ਵਾਲੇ ਆਖਣ ਬਈ 50,000 ਦੀ ਸ਼ਰਟ ਤੇ ਇਹ ਪਹਿਲਾਂ ਹੀ ਪਾਉਂਦਾ। ਅੱਛਾ, ਮੈਂ ਕਿਹਾ 50,000 ਵਾਲੀ ਪਾਉਂਦਾ? ਕਹਿੰਦੇ ਹਾਂ। ਮੈਂ ਕਿਹਾ ਜੁੱਤਾ ਲੈ ਦਿਓ। ਕਹਿੰਦੇ ਜੁੱਤਾ ਤੇ ਇਹਦਾ ਲੱਖ ਰੁਪਈਏ ਦਾ। ਓ ਹੋ ਹੋ। ਮੈਂ ਕਿਹਾ ਘੜੀ ਲੈ ਦਿਓ। ਕਹਿੰਦੇ 10 ਲੱਖ ਦੀ ਹੈ। ਮੈਂ ਕਿਹਾ ਫਿਰ ਫੁੱਲ ਹੀ ਦੇ ਦਿਓ, ਰਹਿਣ ਹੀ ਦਿਓ, ਕੁਛ ਵੀ ਨਾ ਦਿਓ, ਫੁੱਲ ਹੀ ਬੜਾ। ਨਾਲ ਮੈਂ ਇਹਨੂੰ ਕਿਹਾ, ਮੈਂ ਕਿਹਾ ਕਰਦੇ ਨੇ ਚੰਨਾ ਬਹੁਤ ਵੱਡੀ ਭੁੱਲ ਵੇ, ਪਿਆਰ ਦੀ ਨਿਸ਼ਾਨੀ ਦਾ ਜੋ ਪੁੱਛਦੇ ਨੇ ਮੁੱਲ ਵੇ, ਇਹੀ ਦੇ ਦਿਓ ਫੁੱਲ। ਪਿਆਰ ਦੀ ਨਿਸ਼ਾਨੀ ਦਾ ਮੁੱਲ ਕੀ ਪੁੱਛਣਾ, ਪਿਆਰ ਦੇ ਵਿੱਚ ਦੇਤਾ ਤੇ ਬਸ ਜੋ ਠੀਕ ਹੈ। ਹੁਣ ਇੱਥੇ ਗੱਲ ਸੁਣੋ, ਬੰਦੇ ਦਾ ਆਪਣਾ ਸਟੈਂਡਰਡ ਜੇ 50,000 ਦੀ ਸ਼ਰਟ ਪਾਉਣ ਵਾਲਾ ਹੈ ਤੇ ਤੁਸੀਂ ਉਹਨੂੰ 500 ਦੀ ਸ਼ਰਟ ਦੇਣ ਲੱਗਿਆਂ ਸ਼ਰਮ ਮੰਨੋਗੇ। ਬੰਦੇ ਦਾ ਸਟੈਂਡਰਡ ਵੇਖੋ ਕੀ ਹੈ। ਸਮਝਦੇ ਹੋ ਗੱਲ? ਸਾਡੇ ਨਾ ਇੱਥੇ ਇੱਕ ਮਹਾਂਪੁਰਖ ਨੇ ਆਉਣਾ ਸੀ, ਮੈਂ 20 ਸਾਲ ਪਹਿਲਾਂ ਦੀ ਗੱਲ ਕਰਦਾ, 2000 ਵਿੱਚ, ਸੰਨ 2000 ਇੱਥੇ ਰੱਖਿਆ ਸਮਾਗਮ। ਤੇ ਉਹ ਮੈਂ ਆਖਿਆ ਬਾਬਾ ਜੀ ਤੁਸੀਂ ਆਇਓ, ਉਹ ਕਹਿੰਦੇ ਆਵਾਂਗੇ। ਤੇ ਜਦੋਂ ਉਹਨਾਂ ਨੇ ਆਉਣਾ ਸੀ ਤੇ ਉਹ ਮੈਨੂੰ, ਮੈਂ ਤੇ ਕਿਹਾ, ਮੈਂ ਕਿਹਾ ਪ੍ਰੋਗਰਾਮ ਸਵੇਰੇ ਹੋਣਾ ਹੈ, ਤੁਸੀਂ ਫਿਰ ਇੱਕ ਦਿਨ ਦੀ ਹਾਜ਼ਰੀ ਭਰਿਓ। ਮੈਂ ਕਿਹਾ ਆਉਣਗੇ, ਰੋਟੀ ਪਾਣੀ ਖਾਣਗੇ ਤੇ ਚਲੇ ਜਾਣਗੇ। ਮੈਨੂੰ ਕਹਿੰਦੇ ਮੈਂ ਵਿਹਲਾ ਹੀ ਆ, ਮੈਂ 2 ਦਿਨ ਉੱਥੇ ਹੀ ਰਹਾਂਗਾ। ਮੈਂ ਕਿਹਾ ਜੀ ਸੱਤ ਬਚਨ। ਮੈਨੂੰ ਉਦਣ ਬਿਪਤਾ ਛਿੜ ਗਈ। ਮੈਂ ਕਿਹਾ ਇੱਥੇ ਤੇ ਇਹਨਾਂ ਦੇ ਸਿੰਘ ਵੀ ਏਸੀਆਂ 'ਚ ਰਹਿੰਦੇ ਐ ਤੇ ਮੇਰੇ ਸਥਾਨ ਤੇ ਇਹਨਾਂ ਨੇ ਆਉਣਾ ਹੈ, ਸਾਡੇ ਤੇ ਏਸੀ ਨਹੀਂ ਲੱਗਾ। ਤੇ ਮੈਂ ਉਹਨਾਂ ਨੂੰ ਆਪਣੇ ਕਮਰੇ 'ਚ ਠਹਿਰਾਇਆ, ਪਰ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਰਾਤੋਂ ਰਾਤ ਲਿਜਾ ਕੇ, ਉਦੋਂ ਏਸੀ ਸਾਡੇ ਲੱਗਾ ਨਹੀਂ ਸੀ, ਪਰ ਅਸੀਂ ਔਖੇ ਹੋ ਕੇ ਏਸੀ ਲਵਾਇਆ ਵੀ ਇਹ ਬੰਦੇ ਦਾ ਸਟੈਂਡਰਡ ਬਹੁਤ ਉੱਚਾ ਹੈ ਤੇ ਏਸੀ 'ਚ ਬਿਨਾਂ ਰਹਿੰਦਾ ਨਹੀਂ। ਸਮਝਦੇ ਆ? ਅਗਲਾ 4 ਸਬਜ਼ੀਆਂ ਰੋਜ਼ ਖਾਂਦਾ ਹੈ, ਅਸੀਂ ਇੱਕ ਕਿਵੇਂ, ਅਸੀਂ 5 ਖਵਾਵਾਂਗੇ ਵੀ ਯਾਰ ਅਗਲੇ ਤਾਂ ਤੇ ਅਗਲਾ ਕੀ ਕਹੂ ਸਾਨੂੰ। ਸਮਝਦੇ ਹੋ ਗੱਲ? ਹੁਣ ਜਿੱਦਾਂ ਦਾ ਬੰਦੇ ਦਾ ਸਟੈਂਡਰਡ ਹੋਵੇ ਤੁਹਾਨੂੰ ਉਦਾਂ ਦਾ ਕਰਨਾ ਪੈਂਦਾ ਹੈ। ਸਮਝ ਗਏ? ਉਦਾਂ ਦਾ ਗਿਫਟ ਦੇਣਾ ਪਊ ਤਾਂ ਅਗਲਾ ਖੁਸ਼ ਹੋਊ ਨਾ ਵੀ ਮੈਂ 50,000 ਦੀ ਸ਼ਰਟ ਪਾਉਣਾ, ਇਹਨੇ ਲੱਖ ਦੀ ਦਿੱਤੀ ਹੈ, ਤਾਂ ਖੁਸ਼ ਹੋਊ। ਅਗਲੇ ਦਾ ਸਟੈਂਡਰਡ 50,000 ਦੀ ਪਾਉਣ ਦਾ, ਜੁੱਤੇ ਲੱਖ ਰੁਪਏ ਦੇ ਪਾਉਂਦਾ, ਉਹਦਾ ਸਟੈਂਡਰਡ ਲੱਖ ਰੁਪਏ ਦਾ। ਸਮਝਦੇ ਆ? ਹੁਣ ਨੋਟ ਕਰਿਓ, ਸਾਡਾ ਜਿਹੜਾ ਸਟੈਂਡਰਡ ਹੈ, ਸਟੈਂਡਰਡ ਮਤਲਬ ਔਕਾਤ।
ਸਟੈਂਡਰਡ ਦਾ ਅਰਥ ਹੈ ਔਕਾਤ। ਗਿਫਟ ਮਿਲਦਾ ਹੈ ਔਕਾਤ ਦੇ ਹਿਸਾਬ ਨਾਲ, ਠੀਕ ਹੈ? ਇਹ ਲੀਡਰਾਂ ਨੂੰ ਪਤਾ ਇਹਨਾਂ ਨੂੰ ਗਿਫਟ ਕਿਹੜਾ ਦੇਣਾ। ਇਹਨਾਂ ਦੀ ਔਕਾਤ ਬੋਤਲਾਂ ਵਾਲੀ ਹੋਈ ਹੈ, ਇਹਨਾਂ ਦੀ ਔਕਾਤ ਗੱਪਾਂ ਸੁਣਨ ਵਾਲੀ ਹੈ, ਝੂਠ ਸੁਣਨ ਵਾਲੀ ਹੈ, ਸੁਪਨੇ ਵਿਖਾਉਣ ਵਾਲੀ ਹੈ। ਇਹਨਾਂ ਨੂੰ ਔਕਾਤ ਇਹਨਾਂ ਦੀ ਹਿਸਾਬ ਨਾਲ ਤੁਸੀਂ 5 ਸਾਲ ਬਾਅਦ ਇਹਨਾਂ ਨੂੰ ਇਹ ਕੁਝ ਕਹਿ ਦਿਆ ਕਰੋ, ਇਹ ਇੰਨੇ ਜੋਗੇ ਹੀ ਹੈ। ਸਾਡਾ ਜਿੱਦੇ ਸਟੈਂਡਰਡ ਬਦਲ ਗਿਆ ਨਾ, ਸਾਡਾ ਸਟੈਂਡਰਡ ਬਦਲ ਗਿਆ, ਉਦੋਂ ਲੀਡਰਾਂ ਨੂੰ ਸੋਚਣਾ ਪੈਣਾ ਵੀ ਇਹ ਜਨਤਾ ਹੋ ਗਈ ਸਿਆਣੀ, ਹੁਣ ਇਹਨਾਂ ਨੂੰ ਇਮਾਨਦਾਰੀ ਦਾ ਗਿਫਟ ਦੇਣਾ ਪੈਣਾ। ਮੈਂ ਇਮਾਨਦਾਰ ਬਣਾ, ਮੈਂ ਸੱਚਾ ਬਣਾ, ਮੈਂ ਠੀਕ ਹੋਵਾਂ। ਉਹ ਬੰਦੇ ਨੂੰ ਕਰਨਾ ਪੈਣਾ ਲੀਡਰਾਂ ਨੂੰ ਵੀ ਜਨਤਾ ਮੇਰੀ ਇਮਾਨਦਾਰੀ ਭਾਲਦੀ ਹੈ, ਜਨਤਾ ਮੇਰੇ ਤੋਂ ਵਾਅਦਾ ਪੂਰਤੀ ਭਾਲਦੀ ਹੈ, ਜਨਤਾ ਮੇਰੇ ਤੋਂ ਨੌਕਰੀਆਂ ਭਾਲਦੀ ਹੈ। ਜਿੱਦੇ ਉਹਨਾਂ ਨੂੰ ਪਤਾ ਲੱਗ ਗਿਆ ਨਾ, ਉਹਦੇ ਅਗਲੇ ਨੇ ਘਰੇ ਬਹਿ ਕੇ ਸੋਚਣਾ ਵੀ ਕੀ ਕਰੀਏ ਹੁਣ, ਕਿਵੇਂ ਇਹਨਾਂ ਨੂੰ ਖੁਸ਼ ਕਰੀਏ। ਹੁਣ ਅਗਲੇ ਨੂੰ ਪਤਾ ਪਿੱਛੇ ਜੇ MLA ਦੀ ਇਲੈਕਸ਼ਨ ਲੜਦੇ ਨੇ, ਐਤਕੀ ਟਿਕਟ ਮਿਲ ਰਹੀ ਸੀ, ਮੈਂ ਲੁਧਿਆਣੇ ਦੇ ਏਰੀਏ 'ਚ ਗਿਆ, ਉਹ ਮੈਨੂੰ ਗੱਲ ਕਰਨ, ਕਹਿੰਦੇ ਜੀ ਪੈਸਾ ਹੀ ਬੜਾ ਲੱਗ ਜਾਂਦਾ, 10-10 ਕਰੋੜ ਰੁਪਈਆ ਇੱਕ ਇੱਕ MLA ਲਾ ਦਿੰਦਾ। ਮੈਂ ਕਿਹਾ ਇੰਨਾ ਪੈਸਾ? ਕਹਿੰਦੇ ਸ਼ਰਾਬਾਂ ਅੱਡ ਵਰਤਦੀਆਂ ਨੇ। ਮੈਂ ਕਿਹਾ ਓ ਹੋ ਹੋ, ਹੋਰ? ਮੈਂ ਵੀ ਮਿੱਠਾ ਜਿਹਾ, ਅੱਛਾ ਫਿਰ ਹੋਰ ਪੁੱਛਾਂ ਭਲਾ ਕੀ? ਕਹਿੰਦਾ ਕੋਕ ਦੀਆਂ ਬੋਤਲਾਂ ਵੀ ਵਰਤਾਉਣੀਆਂ ਪੈਂਦੀਆਂ। ਮੈਂ ਕਿਹਾ ਕੋਕ? ਕਹਿੰਦੇ ਬੀਬੀਆਂ ਕਹਿੰਦੀਆਂ ਬੰਦਿਆਂ ਨੂੰ ਸ਼ਰਾਬ ਦੀ ਬੋਤਲ, ਸਾਨੂੰ ਕੋਕ ਤੇ ਦਿਓ। ਸੱਚੀ ਮੈਨੂੰ ਇਦਾਂ ਦੱਸਿਆ। ਕਹਿੰਦੇ ਜੀ ਅਸੀਂ ਪਿਛਲੇ ਵਾਰੀ ਸੂਟ ਵੀ ਲਿਆ ਲਿਆ ਕੇ ਵੰਡੇ ਆ ਸਾਰੇ ਪਿੰਡ 'ਚ ਸੂਟ, ਕੱਲੇ ਕੱਲੇ ਪਿੰਡ ਦੇ ਵਿੱਚ ਕੱਲੀ ਕੱਲੀ ਬੀਬੀ ਨੂੰ ਕਹਿੰਦੇ ਸੀ ਸੂਟ ਦਿੱਤਾ। ਮੈਂ ਕਿਹਾ ਬੜਾ ਮਹਿੰਗਾ ਪੈ ਜਾਂਦਾ ਹੋਣਾ, 2000 ਦਾ ਤੇ ਸੂਟ ਆਉਂਦੇ ਹੀ। ਕਹਿੰਦੇ 2000 ਦਾ ਕਿਹੜਾ, 200 ਦਾ ਆ ਜਾਂਦਾ। ਕਹਿੰਦੇ ਥੋਕ ਥਾਕ ਵਿੱਚ ਲੈ ਆਉਂਦੇ ਹਾਂ ਅਸੀਂ ਤੇ 2-200 ਦੇ ਸੂਟ ਬਸ। ਕਹਿੰਦੇ ਇੱਕ ਇੱਕ ਕੋਕ ਦੀ ਬੋਤਲ 2-2 ਲੀਟਰ ਵਾਲੀ। ਮੈਂ ਕਿਹਾ ਕੋਕ ਤੇ ਮਰ ਜਾਂਦੇ ਨੇ ਸਾਡੇ ਵਾਲੇ। ਬੰਦਾ ਕਹਿੰਦਾ ਬੋਤਲ ਲਿਆ ਦਿਓ, ਬੀਬੀ ਕਹਿੰਦੀ ਕੋਕ ਲਿਆ ਦਿਓ। ਲੈ ਆਹ ਔਕਾਤ ਹੈ, ਸਟੈਂਡਰਡ ਤੇ ਸਾਡਾ ਹੈ। ਭਾਲਦੇ ਹੋ ਗਿਫਟ ਇਮਾਨਦਾਰੀ ਦਾ ਲੀਡਰਾਂ ਤੋਂ, ਸੱਚੇ ਹੋਣ, ਚੰਗੇ ਹੋਣ। ਅੱਜ ਜਨਤਾ ਕਹਿੰਦੀ ਹੈ ਸਾਡੇ ਬਾਬਾ ਜੀ ਦੇ ਡੇਰੇ ਤੇ ਮੱਥਾ ਲੀਡਰ ਟੇਕ ਦਵੇ, ਸਾਡੀਆਂ ਵੋਟਾਂ ਇਹਨੂੰ ਹੀ ਪਾਵਾਂਗੇ। ਲੈ ਇੱਥੇ ਖੜੇ ਨੇ ਲੋਕ। ਤੇਰੇ ਬਾਬਾ ਜੀ ਕੋਲ ਜਾਊਗਾ, ਸਿਫਤ ਤੇ ਚਾਰ ਸ਼ਬਦ ਕਹਿ ਦੂਗਾ, ਮੱਥਾ ਟੇਕ ਕੇ ਕਹਿ ਦੂਗਾ ਇਹ ਬਾਬਾ ਜੀ ਵਰਗਾ ਕੋਈ ਬਾਬਾ ਜੀ ਨਹੀਂ ਹੈਗਾ, ਤੇ ਬਸ ਤੁਸੀਂ ਸਾਰੇ ਮੂੰਹ ਚੁੱਕ ਕੇ ਪਾ ਦਿਓ ਵੋਟਾਂ।
ਤਾਂ ਕਰਕੇ ਅਗਲੇ ਨੂੰ, ਜਨਤਾ ਨੂੰ ਖੁਸ਼ ਕਰਨਾ ਹੀ ਨਹੀਂ ਪੈਂਦਾ, ਬਾਬਿਆਂ ਨੂੰ ਖੁਸ਼ ਕਰ ਲੈਂਦੇ ਨੇ, ਜਨਤਾ ਮਗਰ ਹੀ ਹੈ, ਭੇਡਾਂ ਤੇ ਮਗਰ ਹੀ ਹੁੰਦੀਆਂ ਨੇ, ਹੈ ਕਿ ਨਹੀਂ? ਚਾਹੀਦਾ ਨਹੀਂ ਵੀ ਜੇ ਸਾਡਾ ਸਟੈਂਡਰਡ ਇਦਾਂ ਦਾ ਬਣ ਜਾਏ, ਅਸੀਂ ਨਹੀਂ ਮੰਨਦੇ। ਵੀਰੋ ਸੁਣੋ, ਅਗਲੇ ਨੂੰ ਪਤਾ ਹੁੰਦਾ ਹੈ ਆ ਜਿਹੜਾ ਬੰਦਾ ਖੜਾ ਹੈ ਨਾ, ਇਹਦੀ ਚਾਪਲੂਸੀ ਕਰੋ, ਇਹਦੀਆਂ ਸਿਫਤਾਂ ਦੇ ਪੁਲ ਬੰਨੋ, ਇਹਨੇ ਖੁਸ਼ ਹੋ ਜਾਣਾ। ਕਈ ਬੰਦਿਆਂ ਦਾ ਸਟੈਂਡਰਡ ਹੁੰਦਾ, ਜਦੋਂ ਤੁਸੀਂ ਗੱਲ ਕਰੋ ਵੀ ਸਿਫਤ ਜੇ ਉਹ, ਉਹਨੇ ਤੂੰ ਚੱਲ ਬਸ ਠੀਕ ਹੈ, ਗੱਲ ਕਰ, ਜਿਹੜੀ ਗੱਲ ਗੱਲ ਕਰ, ਸਟੈਂਡਰਡ ਦੇ ਹਿਸਾਬ ਨਾਲ ਅਗਲਾ ਤੁਹਾਡੇ ਨਾਲ ਗੱਲ ਕਰਦਾ। ਇੱਥੇ ਕਈ ਵਾਰ ਕਈਆਂ ਨੂੰ ਵੇਖੀਦਾ ਇੰਨਾ ਖੁੱਲ ਜਾਣਗੇ, ਮਜ਼ਾਕ ਕਰੀ ਜਾਣਗੇ, ਚੌੜ ਕਰੀ ਜਾਣਗੇ, ਹੱਸੀ ਜਾਣਗੇ, ਪੁੱਠੀਆਂ ਸਿੱਧੀਆਂ ਗੱਲਾਂ ਕਰੀ ਜਾਣਗੇ, ਮੁੜ ਕੇ ਕਹਿਣਗੇ ਸਾਡਾ ਰੋਬ ਨਹੀਂ ਮੰਨਦੇ। ਅਗਲਾ ਕਹਿੰਦਾ ਤੇਰੀ ਔਕਾਤ ਹੈਗੀ ਹੈ ਰੋਬ ਵਾਲੀ? ਔਕਾਤ ਹੈਗੀ ਤੇਰੀ ਰੋਬ ਵਾਲੀ? ਤੂੰ ਤੇ ਗੱਲ-ਗੱਲ ਤੇ ਮਜ਼ਾਕ ਕਰਦਾ ਹੈ, ਤੇਰੀ ਬੋਲਬਾਣੀ ਕਿਦਾਂ ਦੀ ਹੈ? ਗਾਲਾਂ ਤੂੰ ਕੱਢਦਾ, ਪੁੱਠੇ ਸਿੱਧੇ ਤੇਰੇ ਕੰਮ ਨੇ, ਤੇ ਸਾਨੂੰ ਕਹਿੰਦਾ ਰੋਬ ਨਹੀਂ ਮੇਰਾ ਝੱਲਦੇ। ਝੱਲੀਏ ਕੀ, ਤੂੰ ਰੋਬ ਵਾਲਾ ਹੈਗਾ? ਵੀਰੋ, ਰੋਬ ਜੇ ਰੱਖਣਾ ਤੇ ਰੋਬ ਵਾਲੀ ਔਕਾਤ ਚਾਹੀਦੀ ਹੈ। ਕਈਆਂ ਦਾ ਰੋਬ ਮੰਨਿਆ ਹੀ ਨਹੀਂ ਜਾਂਦਾ, ਮਾਣਿਆ ਵੀ ਜਾਂਦਾ। ਕਈਆਂ ਦਾ ਹੁਕਮ ਮੰਨਿਆ ਨਹੀਂ ਜਾਂਦਾ, ਹੁਕਮ ਮਾਣਿਆ ਜਾਂਦਾ ਹੈ।